ਬਦਲਾਅ ਦੇ ਨਤੀਜੇ ਭੁਗਤ ਰਹੇ ਹਾਂ ਅਸੀਂ। ਐਮਐਲਏ ਗੈਰੀ ਵੜਿੰਗ ਦੇ ਬ੍ਰਦਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਇੱਕ ਸਿੰਪਲ ਰੱਟ, ਈਵਨ ਦੋ ਕਿ ਇੱਕ ਸਿੰਪਲ ਪਰਚਾ ਵੀ ਨਹੀਂ ਕੱਟਿਆ ਗਿਆ।
ਤੇ ਪਰ ਇਹ ਬੜੀ ਤਰਾਸਦੀ ਹੈ ਸਾਡੇ ਸਮਾਜ ਦੀ ਇਹ, ਜੇ ਨਿਆਂ ਦਿਵਾਉਣ ਵਾਲੇ ਬੰਦਿਆਂ ਨਾਲ ਖੁਦ ਇਹੋ ਜਿਹੀਆਂ ਘਟਨਾਵਾਂ ਹੋਣ ਤੇ ਉਹਨਾਂ ਤੇ ਪੁਲਿਸ ਕੋਈ ਕਾਰਵਾਈ ਨਾ ਕਰੇ।
ਇਸੇ ਦੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਦੋਂ ਤੋਂ ਲੈ ਕੇ ਕੋਈ ਨਾ ਕੋਈ ਪੰਗਾ ਖੜਾ ਹੋਇਆ ਰਹਿੰਦਾ। ਤੇ ਜੇ ਅਗਰ ਭਾਵੇਂ ਪੱਤਰਕਾਰ ਹੋਣ ਤੇ ਭਾਵੇਂ ਵਕੀਲ ਹੋਣ ਤੇ ਜਾਂ ਕੋਈ ਹੋਰ ਡਿਪਾਰਟਮੈਂਟ ਦੇ ਲੋਕ ਹੋਣ, ਉਹਨਾਂ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਹੈ ਜਾਂ ਊਂ ਕੁੱਟਮਾਰ ਕੀਤੀ ਜਾਂਦੀ ਜਾਂ ਪਰਚੇ ਕਰ ਦਿੱਤੇ ਜਾਂਦੇ ਆ। ਪਰ ਜੇ ਅਗਰ ਗੱਲ ਕਰੀਏ ਵਕੀਲਾਂ ਦੀ, ਵਕੀਲ ਹਮੇਸ਼ਾ ਲੋਕਾਂ ਦੇ ਕੇਸ ਲੜਦੇ ਆ ਤੇ ਇਹਨਾਂ ਨੂੰ ਨਹੀਂ ਬਖਸ਼ਿਆ ਜਾ ਰਿਹਾ। ਤੇ ਪਤਾ ਲੱਗਾ ਪੰਜਾਬ ਦਾ ਇੱਕ ਹਲਕਾ ਹੈਗਾ ਜਿੱਥੇ ਇੱਕ ਵਿਧਾਇਕ ਦੇ ਭਰਾ ਵੱਲੋਂ ਇੱਕ ਵਕੀਲ ਨੂੰ ਦੀ ਕੁੱਟਮਾਰ ਕੀਤੀ ਗਈ ਤੇ ਮੁੜ ਕੇ ਕਾਰਵਾਈ ਵੀ ਨਹੀਂ ਕੀਤੀ ਗਈ। ਉਸ ਨੂੰ ਲੈ ਕੇ ਅੱਜ ਬਾਘਾ ਪੁਰਾਣਾ ਵਿੱਚ ਬਾਰ ਪ੍ਰਧਾਨ ਹਰਜੀਤ ਸਿੰਘ ਬਰਾੜ ਦੀ ਅਗਵਾਈ ਵਿੱਚ ਜਿਹੜੇ ਵਕੀਲਾਂ ਵੱਲੋਂ ਇੱਕ ਧਰਨਾ ਦਿੱਤਾ ਜਾ ਰਿਹਾ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਕਿੱਥੋਂ ਦਾ ਵਕੀਲ ਹੈਗਾ ਤੇ ਸਾਰੀ ਕਹਾਣੀ ਕੀ ਹੈਗੀ ਆ। ਤੁਸੀਂ ਸਭ ਤੋਂ ਪਹਿਲਾਂ ਤਸਵੀਰਾਂ ਵੇਖ ਲਓ, ਜਿੱਥੇ ਇਸ ਟਾਈਮ ਵਕੀਲ ਭਾਈਚਾਰਾ ਜਿਹੜਾ ਇਸ ਟਾਈਮ ਧਰਨੇ ਤੇ ਬੈਠਾ ਹੈਗਾ। ਇਹਨਾਂ ਨੂੰ ਵੀ ਇਨਸਾਫ ਲੈਣ ਲਈ ਇੱਥੇ ਆਪਦੇ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਹੈਗੇ ਆ ਤੇ ਫਿਰ ਤਾਂ ਰੱਬ ਹੀ ਰਾਖਾ। ਤੇ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਇੱਕ ਵਾਰ ਤਸਵੀਰਾਂ ਜ਼ਰੂਰ ਵੇਖ ਲਓ, ਸ਼ੇਅਰ ਕਰ ਲਓ ਤਾਂ ਕਿ ਇਹ ਜਿਹੜੀ ਸਾਰੀ ਕਹਾਣੀ ਹੈ ਜੀ, ਗੱਲਬਾਤ ਹੈ, ਤੁਹਾਨੂੰ ਵੀ ਪਤਾ ਲੱਗ ਜਾਵੇ। ਤੇ ਜੇ ਸਰਕਾਰ ਵਾਕਈ ਮਤਲਬ ਆਮ ਲੋਕਾਂ ਦੀ ਸੀਗੀ ਤਾਂ ਫਿਰ ਜੇ ਅਗਰ ਵਕੀਲਾਂ ਨਾਲ ਇਹ ਕੁਝ ਹੋ ਰਿਹਾ ਤੇ ਆਮ ਲੋਕਾਂ ਦਾ ਕੀ ਬਣਦਾ ਹੋਊਗਾ। ਤੇ ਤੁਸੀਂ ਤਸਵੀਰਾਂ ਵੇਖ ਲਓ, ਇੱਕ ਵਾਰ ਸ਼ੇਅਰ ਕਰ ਲਓ, ਫਿਰ ਪ੍ਰਧਾਨ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ, ਹੋਰ ਵਕੀਲਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇਹ ਸਾਰੀ ਕਹਾਣੀ ਕੀ ਹੈ ਤੇ ਕਿਉਂ ਸਾਰੀਆਂ ਇਹ ਚੀਜ਼ਾਂ ਵਾਪਰ ਰਹੀਆਂ। ਬਰਾੜ ਸਾਹਿਬ, ਤੁਸੀਂ ਇੱਥੇ ਬੈਠੇ ਹੈਗੇ ਆ ਇਸ ਟਾਈਮ ਧਰਨਾ ਲਾ ਕੇ ਤੇ ਤੁਹਾਨੂੰ ਤਾਂ ਕੰਮ ਕਰਨਾ ਬਣਦਾ ਸੀ। ਸਰਕਾਰ ਵੀ ਦੂਜਾ ਬਦਲਾਅ ਵਾਲੀ ਆਈ ਵੀ ਹੈ ਪੰਜਾਬ ਦੇ ਵਿੱਚ ਕਾਫੀ ਸਮੇਂ ਤੋਂ, ਹੁਣ ਡੇਢ ਕੁ ਦੋ ਸਾਲ ਰਹਿ ਗਿਆ, ਕੀ ਕਹੋਗੇ?
ਦੇਖੋ ਬਰਾੜ ਸਾਹਿਬ, ਇਹ ਬਦਲਾਅ ਦੇ ਨਤੀਜੇ ਭੁਗਤ ਰਹੇ ਹਾਂ ਅਸੀਂ। ਅਸੀਂ ਫਸਟ ਟਾਈਮ ਦੇਖਿਆ ਕਿ ਵਕੀਲ ਤੇ ਪੱਤਰਕਾਰ ਦੋ ਜਮਾਤਾਂ ਹੁੰਦੀਆਂ, ਜਿਨ੍ਹਾਂ ਕੋਲੇ ਲੋਕ ਆਉਂਦੇ ਆ ਆਪਦੀਆਂ ਪ੍ਰੋਬਲਮਸ ਲੈ ਕੇ, ਲੋਕ ਆਪਦੀਆਂ ਮੰਗਾਂ ਲੈ ਕੇ ਆਉਂਦੇ ਆ, ਲੋਕ ਵਕੀਲਾਂ ਕੋਲ ਇਨਸਾਫ ਦੀ ਗੁਹਾਰ ਲੈ ਕੇ ਆਉਂਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਪਰ ਇਹ ਪਹਿਲੀ ਵਾਰ ਹੋ ਰਿਹਾ ਪੰਜਾਬ ਦੀ ਹਿਸਟਰੀ ਦੇ ਵਿੱਚ ਕਿ ਵਕੀਲ ਹੀ ਸੇਫ ਨਹੀਂ ਹੈਗਾ ਇੱਥੇ। ਦੇਖੋ, ਸਾਡੇ ਐਡਵੋਕੇਟ ਨੇ ਹਸਨ, ਸਾਡੇ ਭਰਾ ਨੇ ਫਤਿਹਗੜ੍ਹ ਸਾਹਿਬ ਤੋਂ, ਉਹ ਬਾਰ ਐਸੋਸੀਏਸ਼ਨ ਅਮਲੋਹ, ਸਮਰਾਲਾ ਅਤੇ ਫਤਿਹਗੜ੍ਹ ਸਾਹਿਬ ਦੇ ਵੀ ਮੈਂਬਰ ਨੇ। ਉਹਨਾਂ ਦਾ ਪਿਛਲੇ ਐਮਸੀ ਵੋਟਾਂ ਦੇ ਵਿੱਚ ਕੋਈ ਕਲੈਸ਼ ਨੂੰ ਲੈ ਕੇ ਐਮਐਲਏ ਜਿਹੜੇ ਉੱਥੋਂ ਦੇ ਅਮਲੋਹ ਦੇ ਲੋਕਲ ਨੇ ਗੈਰੀ ਵੜਿੰਗ, ਉਹਨਾਂ ਦੇ ਬ੍ਰਦਰ ਵੱਲੋਂ ਉਹਨਾਂ ਦੀ ਬੁਰੀ ਤਰ੍ਹਾਂ ਵਕੀਲ ਸਾਹਿਬ ਦੀ ਕੁੱਟਮਾਰ ਕੀਤੀ ਗਈ। ਉਹਨਾਂ ਦੇ ਹੈੱਡ ਇੰਜਰੀ ਆ, ਉਹਨਾਂ ਦੇ ਸਾਰੇ ਸਰੀਰ ਦੇ ਉੱਤੇ ਇੰਜਰੀਆਂ, ਇੱਥੋਂ ਤੱਕ ਕਿ ਸਿਰ ਉਹਨਾਂ ਦਾ ਪਾੜਿਆ ਪਿਆ। ਤੇ ਜੇ ਮਾੜੀ ਮੋਟੀ ਗੱਲ ਤੇ ਇੱਥੇ 26 ਬਣ ਜਾਂਦੀ ਆ, ਥੋੜੀ ਮੋਟੀ ਗੱਲ ਦੇ ਉੱਤੇ ਸਰਕਾਰ ਕਹਿੰਦੀ ਆ ਕਿ 326 ਦਾ ਪੁਲਿਸ ਪਰਚਾ ਕੱਟ ਦਿੰਦੀ ਆ। ਪਰ ਜ਼ੁਲਮ ਦੀ ਇੰਤਹਾ ਏ ਕਿ ਘੱਟੋ ਘੱਟ 20-25 ਦਿਨ ਬੀਤ ਜਾਣ ਦੇ ਬਾਵਜੂਦ ਵੀ ਅੱਜ ਤੱਕ ਐਮਐਲਏ ਗੈਰੀ ਵੜਿੰਗ ਦੇ ਬ੍ਰਦਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਇੱਕ ਸਿੰਪਲ ਰਪਟ, ਈਵਨ ਦੋ ਕਿ ਇੱਕ ਸਿੰਪਲ ਪਰਚਾ ਵੀ ਨਹੀਂ ਕੱਟਿਆ ਗਿਆ ਕਿ ਪੁਲਿਸ ਇੱਕ ਪਰਚਾ ਸਿੰਪਲ ਕੱਟ ਦਿੰਦੀ ਹੈ ਕਿ ਬਾਅਦ ਚ ਵਾਧਾ ਜੁਰਮ ਕਰ ਲਾਂਗੇ, ਚਲੋ ਜੇ ਉਹਦੀ ਡਾਕਟਰੀ ਰਿਪੋਰਟ ਆਊਗੀ, ਪਰ ਇੱਕ ਸਿੰਪਲ FIR ਵੀ ਜਿਹੜੀ ਉਹਨਾਂ ਦੇ ਖਿਲਾਫ ਨੋਮੀਨੇਟ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਬਾਰ ਕੌਂਸਲ ਵੱਲੋਂ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਨੂੰ ਰਿਪਰੈਜ਼ੈਂਟੇਸ਼ਨ ਵੀ ਦਿੱਤੀ ਗਈ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਜਿਹੜੀ ਕਾਰਵਾਈ ਤੁਹਾਡੀ ਕੀਤੀ ਜਾਊਗੀ, ਤੁਹਾਨੂੰ ਇਨਸਾਫ ਦਿੱਤਾ ਜਾਊਗਾ, ਪਰ ਅੱਜ ਉਹਨਾਂ ਨੇ ਇਨਸਾਫ ਦੇਣ ਤੋਂ ਹੱਥ ਜਿਹੜੇ ਆ ਖੜੇ ਕਰ ਦਿੱਤੇ ਆ। ਇਸ ਕਰਕੇ ਅੱਜ ਸਾਨੂੰ ਆਪਦੇ ਕੰਮਕਾਰ ਛੱਡ ਕੇ, ਲੋਕਾਂ ਦੇ ਕੰਮਕਾਰ ਛੱਡ ਕੇ ਸਾਨੂੰ ਧਰਨੇ ਤੇ ਬੈਠਣਾ ਪੈ ਰਿਹਾ। ਅਸੀਂ ਦਰੀਆਂ ਤੇ ਬੈਠਣ ਲਈ ਮਜਬੂਰ ਹੋ ਰਹੇ ਹਾਂ ਜੀ। ਨਹੀਂ ਤਾਂ ਅਦਾਲਤਾਂ ਦਾ ਕੰਮ ਆ ਨਿਰਵਿਘਨ ਚੱਲਦਾ ਅੱਗੇ। ਲੋਕ ਕਿੰਨੇ ਲਿਟੀਗੈਂਟ ਇੱਥੋਂ ਮੁੜ ਕੇ ਗਏ ਆ। ਪਿਛਲੇ 10-12 ਵਾਰ ਅਸੀਂ ਹੜਤਾਲਾਂ ਕਰ ਚੁੱਕੇ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਹਾਲਾਂਕਿ ਇਹ ਫੇਸਬੁੱਕ ਵਾਲੀ ਸਰਕਾਰ ਆ, ਪਰ ਫਿਰ ਵੀ ਫੇਸਬੁੱਕ ਤੋਂ ਵੀ ਇਹਨਾਂ ਨੇ ਕੋਈ ਦੇਖਿਆ ਨਹੀਂ ਕਿ ਇੱਥੇ ਪ੍ਰੋਟੈਸਟ ਤੇ ਧਰਨੇ ਮੁਜ਼ਾਹਰੇ ਆ ਜਿਹੜੇ ਉਹ ਹੋ ਰਹੇ ਹੈਗੇ। ਸਾਡੀ ਇੱਕੋ ਇੱਕ ਮੰਗ ਆ, ਜਿਹੜਾ ਇਹ ਐਮਐਲਏ ਗੈਰੀ ਵੜਿੰਗ ਆ, ਗੁੰਡਾਗਰਦੀ ਕਰਦਾ, ਇਹਦਾ ਬ੍ਰਦਰ ਜਿਹੜਾ ਇਹਦੇ ਸਿਰ ਤੇ ਸਿਆਸੀ ਸ਼ਹਿ ਤੇ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਾਡੇ ਵਕੀਲ ਸਾਹਿਬ ਨੂੰ ਇਨਸਾਫ ਆ ਜਿਹੜਾ ਉਹ ਦਿੱਤਾ ਜਾਵੇ। ਧੰਨਵਾਦ।
ਇਹਦੋਂ ਅੱਗੇ ਕਿੰਨਾ ਕੁ ਟਾਈਮ ਚੱਲੂਗਾ ਫਿਰ ਦੁਬਾਰਾ, ਜੇ ਅਗਰ ਕੋਈ ਇਨਸਾਫ ਨਹੀਂ ਮਿਲਦਾ ਤਾਂ?
ਇਸ ਤੋਂ ਅੱਗੇ ਤਾਂ ਜੀ ਫਿਰ ਸੜਕਾਂ ਹੀ ਰਹਿਣਗੀਆਂ, ਹੁਣ ਸੜਕਾਂ ਤੇ ਉਤਰਾਂਗੇ। ਉਸ ਤੋਂ ਬਾਅਦ ਫਿਰ ਸਰਕਾਰ ਦੇ ਨੁਮਾਇੰਦਿਆਂ ਦਾ ਘਿਰਾਓ ਕੀਤਾ ਜਾਊਗਾ ਜਾਂ ਫਿਰ ਲਿਮਟਡ ਤੌਰ ਤੇ ਕੰਮ ਬੰਦ ਕਰਾਂਗੇ। ਬਾਕੀ ਬਰਾੜ ਸਾਹਿਬ, ਇਹ ਦੱਸ ਦਈਏ ਕਿ ਅੱਜ ਸਾਡਾ ਧਰਨਾ ਜਿਹੜਾ ਉਹ ਇੱਕ ਦਿਨ ਦਾ ਨਹੀਂ, ਇਹ 2 ਦਿਨ ਦੀ ਸਟ੍ਰਾਈਕ ਆ। ਕੱਲ ਵੀ ਸਾਡਾ ਕੰਮ ਬੰਦ ਆਗਾ। ਲਗਾਤਾਰ 2 ਦਿਨ ਦੀ ਸਟ੍ਰਾਈਕ ਅਸੀਂ ਫਸਟ ਟਾਈਮ ਕਰਨ ਜਾ ਰਹੇ ਹਾਂ, ਕਿਉਂਕਿ ਕਾਰਵਾਈ ਜਿਹੜੀ ਉਹ ਹੋ ਹੀ ਨਹੀਂ ਰਹੀਗੀ। ਸਰਕਾਰ ਬਜੈਦਾ, ਪੁਲਿਸ ਪ੍ਰਸ਼ਾਸਨ ਹੱਥ ਠੋਕਾ ਬਣਿਆ ਹੋਇਆ ਐਮਐਲਏ ਗੈਰੀ ਵੜਿੰਗ ਦਾ ਕਿ ਅਸੀਂ ਤਾਂ ਜੀ ਕੋਈ ਕਾਰਵਾਈ ਕਰਨੀ ਨਹੀਂ ਹੈਗੀ ਗੀ। ਜਿੰਨਾ ਚਿਰ ਉਹਦੇ ਖਿਲਾਫ ਕਾਰਵਾਈ ਨਹੀਂ ਕਰਦੇ, ਓਨਾ ਟਾਈਮ ਅਸੀਂ ਸੜਕਾਂ ਤੇ ਵੀ ਉਤਰਾਂਗੇ, ਸਰਕਾਰ ਦਾ ਘਿਰਾਓ ਵੀ ਕੀਤਾ ਜਾਊਗਾ, ਇੱਥੋਂ ਤੱਕ ਕਿ ਫਿਰ ਵਿਧਾਨ ਸਭਾ ਤੱਕ ਵੀ ਪਹੁੰਚਿਆ ਜਾਊਗਾ। ਧੰਨਵਾਦ।
ਬਿਲਕੁਲ, ਕਹਿੰਦਾ ਜੇ ਵਕੀਲਾਂ ਨੇ ਹੁਣ ਤਹੱਈਆ ਕਰ ਲਿਆ, ਕਹਿੰਦੇ ਵੀ ਅਸੀਂ ਆਪਦੇ ਬੰਦੇ ਨੂੰ ਇਨਸਾਫ ਦਵਾ ਕੇ ਰਹਾਂਗੇ, ਪਰ ਸਮੇਂ ਦੀ ਗੱਲ ਹੈ ਕਿ ਸਰਕਾਰ ਦੇ ਕੰਨ ਤੇ ਜੂੰ ਸਰਕਦੀ ਹੈ ਜਾਂ ਨਹੀਂ ਸਰਕਦੀ। ਪਰ ਇੱਥੇ ਵਕੀਲਾਂ ਦੀਆਂ ਤਸਵੀਰਾਂ ਵੇਖ ਲਓ। ਮੈਂ ਹੋਰ ਵੀ ਵਕੀਲਾਂ ਨਾਲ ਗੱਲਬਾਤ ਕਰਨੀ ਚਾਹੂੰਗਾ, ਪੁੱਛੂੰਗਾ ਉਹਨਾਂ ਕੋਲੋਂ। ਗਰੇਵਾਲ ਸਾਹਿਬ, ਜਿਵੇਂ ਬਰਾੜ ਸਾਹਿਬ ਨੇ ਦੱਸਿਆ ਵੀ ਇਹ ਅੱਗੇ ਤੁਹਾਡਾ ਕੰਮ ਚੱਲਦਾ ਹੀ ਰਹਿਣਾ ਹੈ, ਤੇ ਜੇ ਸਰਕਾਰ ਕਹਿੰਦੇ ਤੁਸੀਂ ਤਾਂ ਹੁਣ ਕਹਿੰਦੇ ਪਹਿਲਾਂ ਲੰਘ ਕੇ ਗਏ ਆ, ਸਾਰਾ ਕੁਝ ਦੇਖਿਆ ਹੈਗਾ, ਜੇ ਇਨਸਾਫ ਨਹੀਂ ਮਿਲਦਾ, ਤੁਹਾਨੂੰ ਨਹੀਂ ਮਿਲਦਾ, ਫਿਰ ਲੋਕਾਂ ਨੂੰ ਕਿਵੇਂ ਦਵਾਓਗੇ ਤੁਸੀਂ?
ਇਹ ਤਾਂ ਜੀ ਜੋ ਵੀ ਸਾਡੀ ਐਸੋਸੀਏਸ਼ਨ ਜਿਵੇਂ ਵੀ ਅੱਗੇ ਕਦਮ ਚੱਕੇਗੀ, ਹਸਨ ਦੀ ਸਪੋਰਟ ਦੇ ਉੱਪਰ ਅਸੀਂ ਸਾਰੇ ਇਕਜੁੱਟ ਹਾਂ ਔਰ ਇਸ ਇਕਜੁੱਟਤਾ ਦਾ ਪ੍ਰਗਟਾਵਾ ਕਰਨ ਦੇ ਲਈ ਅੱਜ ਅਸੀਂ ਸਟ੍ਰਾਈਕ ਤੇ ਬੈਠੇ ਹਾਂ। 2 ਦਿਨ ਦੀ ਸਟ੍ਰਾਈਕ ਹੈ ਅੱਜ ਤੇ ਜਿੱਦਾਂ ਵੀ ਅੱਗੇ ਐਸੋਸੀਏਸ਼ਨ ਜੋ ਵੀ ਸਾਡੀ ਸੀਨੀਅਰਸ, ਐਗਜ਼ੀਕਿਊਟਿਵ ਕਮੇਟੀ ਜਾਂ ਬਾਰ ਕਾਉਂਸਲ ਜੋ ਵੀ ਸਾਨੂੰ ਹਦਾਇਤਾਂ ਕਰੇਗੀ, ਉਹਦੇ ਅਕੋਰਡਿੰਗਲੀ ਅਸੀਂ ਇਹ ਸਟ੍ਰਾਈਕ ਅੱਗੇ ਜਾਰੀ ਰੱਖਾਂਗੇ।
ਅੱਗੇ ਚੱਲਦੀ ਰਹੂਗੀ। ਮਤਲਬ ਔਰਤਾਂ ਦਾ ਹੀ ਬਰਾਬਰ ਦਾ ਹਿੱਸਾ ਕਹਿ ਸਕਦੇ ਆ। ਤੁਸੀਂ ਵੀ ਬਤੌਰ ਵਕੀਲ ਹੋਣ ਦੇ ਨਾਤੇ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਹੈਗੇ ਆ। ਜੇ ਸਰਕਾਰ ਸੁਣਵਾਈ ਨਹੀਂ ਕਰਦੀ ਤਾਂ ਤੁਹਾਡਾ ਕੀ ਅਗਲਾ ਕਦਮ ਹੋਊਗਾ?
ਨਮਸਕਾਰ ਸਰ, ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਐਡਵੋਕੇਟ ਸਾਹਿਬ ਨੂੰ ਇਨਸਾਫ ਦੇਣਾ ਚਾਹੀਦਾ ਹੈ, ਕਿਉਂਕਿ ਡੇ ਟੂ ਡੇ ਐਡਵੋਕੇਟਸ ਤੇ ਜੋ ਅਟੈਕ ਹੈ ਉਹ ਵੱਧ ਰਹੇ ਹੈ। ਰੂਟੀਨ 'ਚ ਹੀ ਆਪਾਂ ਨਿਊਜ਼ ਦੇਖਦੇ ਹਾਂ। ਐਡਵੋਕੇਟ ਦੀ ਪ੍ਰੋਟੈਕਸ਼ਨ ਲਈ ਸਰਕਾਰ ਨੂੰ ਕਦਮ ਵੀ ਚੱਕਣੇ ਚਾਹੀਦੇ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗੀ ਕਿ ਇਸ ਮਸਲੇ ਨੂੰ ਧਿਆਨ ਨਾਲ ਦੇਖਣ, ਐਡਵੋਕੇਟ ਸਾਹਿਬ ਨੂੰ ਇਨਸਾਫ ਦਿਵਾਉਣਾ ਚਾਹੀਦਾ ਉਹਨਾਂ ਦੇ ਨਾਲ।
ਇਨਸਾਫ ਲੈਣ ਵਾਸਤੇ ਸਾਰਿਆਂ ਦੀ ਕੋਸ਼ਿਸ਼ ਹੈਗੀ ਆ, ਕਹਿੰਦੇ ਵੀ ਸ਼ਾਂਤੀਪੂਰਵਕ ਜਿਹੜਾ ਇਨਸਾਫ ਲੈਣ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਤੇ ਦੇਖੋ ਅਗਲਾ ਕਦਮ ਕੀ ਹੈਗਾ। ਹੋਰ ਕੀ ਤੁਸੀਂ ਅਗਲਾ ਕਦਮ ਚੱਕੋਗੇ ਜੇ ਅਗਰ ਨਹੀਂ ਕੋਈ ਸੁਣਦਾ ਤਾਂ?
ਫਿਰ ਅਸੀਂ ਜੀ ਆਪਣਾ ਪ੍ਰਧਾਨ ਜੀ ਦੇ ਕਹਿਣ ਮੁਤਾਬਕ ਰੋਡਾਂ ਜਾਮ ਕਰਾਂਗੇ, ਸੜਕਾਂ ਤੇ ਧਰਨੇ ਲਾਵਾਂਗੇ। ਜਿਹੜੇ ਇਹਨਾਂ ਦੇ ਐਮਐਲਏ ਵਗੈਰਾ ਹੈਗੇ ਆ ਇੱਥੋਂ ਦੇ ਲੋਕਲ, ਉਹਨਾਂ ਦੇ ਜਾ ਕੇ ਆਪਦੇ ਉਹਨਾਂ ਦਾ ਘਿਰਾਓ ਕਰਾਂਗੇ ਕਿ ਸਾਨੂੰ ਭਾਈ ਇਨਸਾਫ ਦਵਾਇਆ ਜਾਵੇ ਸਾਡੇ ਵਕੀਲ ਭਰਾ।
ਕੋਈ ਤੁਸੀਂ ਮੰਗ ਪੱਤਰ ਦਿਓਗੇ ਕੋਈ, ਜੇ ਇੱਥੇ ਆਪਣੇ ਵਿਧਾਇਕ ਜਿਹੜੇ ਲੋਕਲ ਹੈਗੇ ਆ, ਵੀ ਸਰਕਾਰ ਤੱਕ ਗੱਲ ਲੈ ਕੇ ਜਾਵੇ, ਵਕੀਲਾਂ ਨਾਲ ਆਹ ਧੱਕਾ ਹੋ ਰਿਹਾ?
ਉਹਦੇ ਮੁਤਾਬਕ ਹਜੇ ਫਿਲਹਾਲ ਕੋਈ ਸਾਨੂੰ ਨਹੀਂ ਆਇਆ ਕੋਈ ਮੈਸੇਜ। ਜੇ ਇਹੋ ਜਿਹਾ ਮੈਸੇਜ ਅਮਲੋਹ ਬਾਰ ਦਾ ਜਾਂ ਫਤਿਹਗੜ੍ਹ ਸਾਹਿਬ ਬਾਰ ਦਾ ਜਾਂ ਲੁਧਿਆਣਾ ਬਾਰ ਵੱਲੋਂ, ਜਿਵੇਂ ਉਹਨਾਂ ਨੇ ਸਟ੍ਰਾਈਕ ਦੀ ਕਾਲ ਦਿੱਤੀ ਹੈ, ਜੇ ਆਉਂਦਾ ਤਾਂ ਫਰਦਰ ਉਸੇ ਤਰੀਕੇ ਨਾਲ ਮੰਗ ਪੱਤਰ ਵੀ ਦਿੱਤਾ ਜਾਊਗਾ। ਤੇ ਪਰ ਇਹ ਬੜੀ ਤਰਾਸਦੀ ਹੈ ਸਾਡੇ ਸਮਾਜ ਦੀ ਇਹ, ਜੇ ਨਿਆਂ ਦਿਵਾਉਣ ਵਾਲੇ ਬੰਦਿਆਂ ਨਾਲ ਖੁਦ ਇਹੋ ਜਿਹੀਆਂ ਘਟਨਾਵਾਂ ਹੋਣ ਤੇ ਉਹਨਾਂ ਤੇ ਪੁਲਿਸ ਕੋਈ ਕਾਰਵਾਈ ਨਾ ਕਰੇ, ਫਿਰ ਜਿਹੜੇ ਸਾਡੇ ਨਵੇਂ ਕਾਨੂੰਨ ਪਾਸ ਹੋਏ ਆ, ਜ਼ੀਰੋ FIR ਹੈ, ਉਹਨਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਹੈ। ਇਹ ਜਿਹੜਾ ਮੁੱਦਾ ਬੜਾ ਗੰਭੀਰ ਹੈ ਤੇ ਸਾਡੀ ਇਹ ਮੰਗ ਹੈ ਸਰਕਾਰ ਕੋਲੋਂ ਵੀ ਇਹਨੂੰ ਗੰਭੀਰਤਾ ਨਾਲ ਨਜਿੱਠ ਕੇ ਤੇ ਇਨਸਾਫ ਦਿਵਾਇਆ ਜਾਵੇ।
ਵਕੀਲਾਂ ਨੇ ਆਖ ਦਿੱਤਾ ਹੈਗਾ ਵੀ ਸਹੀ ਤਰੀਕੇ ਨਾਲ ਇਹ ਨਜਿੱਠਣ ਦੀ ਲੋੜ ਹੈਗੀ ਆ, ਕਿਉਂਕਿ ਜੇ ਇਨਸਾਫ ਦਿਵਾਉਣ ਵਾਲੇ ਇਹ ਇਨਸਾਫ ਮੰਗਣ ਲਈ ਦਰੀਆਂ ਤੇ ਆ ਜਾਣ ਤਾਂ ਫੇਰ ਤਾਂ ਰੱਬ ਹੀ ਰਾਖਾ। ਉਮੀਦ ਕਰਦੇ ਸਾਡੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।